ਪੁਲਿਸ ਪ੍ਰਸ਼ਾਸਨ ਸੁੱਤਾ ਪਿਆ, ਸਾਡੀ ਸਰਕਾਰ ਸੁੱਤੀ ਪਈ ਆ। ਕਿਸੇ ਨੇ ਆ ਕੇ ਇੱਥੇ ਸਾਰ ਨਹੀਂ ਲਈ, ਕਿਸੇ ਨੇ ਇਹਨਾਂ ਦਾ ਦੁੱਖ ਦਰਦ ਨਹੀਂ ਜਾਣਿਆ। ਠੰਡ ਦਾ ਮਹੀਨਾ ਹੈ ਤੇ ਉਹਨਾਂ ਕੋਲ ਕੋਈ ਦਰੀ, ਆਪਣਾ ਰਜ਼ਾਈ, ਕੰਬਲ ਵੀ ਹੈ ਨਹੀਂ ਉੱਤੇ ਲੈਣ ਨੂੰ। ਤਾਂ ਕੀ ਅਸੀਂ ਮਤਲਬ ਕਿ ਕੀ ਕਹਾਂਗੇ ਕਿ ਅਸੀਂ ਇੱਕ ਆਜ਼ਾਦ ਦੇਸ਼ ਦੇ ਹੈਗੇ ਆ, ਵਸਿੰਦੇ ਆ? ਜੋ 47 ਵਿੱਚ ਹੋਇਆ, ਜੋ 84 ਵਿੱਚ ਹੋਇਆ, ਅੱਜ ਉਹ ਪੰਜਾਬ ਦੇ ਵਿੱਚ ਦਾਨ ਸਿੰਘ ਵਾਲਾ ਵਿਖੇ ਵੀ ਹੋ ਗਿਆ।
ਕਿ ਲਗਭਗ ਚਾਰ ਕੁ ਜਿਹੜੇ ਇਸ ਪਿੰਡ ਦੇ ਲੋਕ ਹੈਗੇ ਆ, ਜਿਨ੍ਹਾਂ ਨੂੰ ਅਸੀਂ ਵਰਜਿਆ ਸੀ ਚਿੱਟਾ ਨਾ ਵੇਚੋ, ਸਾਡੇ ਬੱਚੇ ਖਰਾਬ ਹੁੰਦੇ ਹੈਗੇ ਆ। ਨਾਲ ਲਗਭਗ 100-150 ਬੰਦਾ ਇਕੱਠੇ ਹੋ ਕੇ ਜਿਹੜਾ ਹੈਗਾ ਉਹਨਾਂ ਨੇ ਇਸ ਅੱਠ ਘਰਾਂ ਤੇ ਜਿਹੜਾ ਕਹਿਰ ਵਰਤਾਇਆ ਹੈਗਾ, ਮੈਂ ਸਮਝਦਾ ਹੈਗਾ ਕਿ ਇਹ ਬਹੁਤ ਘਿਨਾਉਣੀ ਤੇ ਵੱਡੀ ਜਿਹੜੀ ਹੈਗੀ ਆ ਕਾਰਵਾਈ ਉਹਨਾਂ ਨੇ ਕੀਤੀ ਹੈਗੀ।
2025 ਦਾ ਨਵਾਂ ਸਾਲ ਚੜ੍ਹਿਆ ਤੇ ਇਸ ਨਵੇਂ ਸਾਲ ਦੇ ਪਹਿਲੇ ਮਹੀਨੇ 9 ਤਰੀਕ ਨੂੰ ਪੰਜਾਬ ਨੂੰ ਦਹਿਲਾ ਦੇਣ ਵਾਲੀ ਘਟਨਾ ਪਿੰਡ ਦਾਨ ਸਿੰਘ ਵਾਲੇ ਦੇ ਨੇੜੇ ਕੋਠੇ ਬਾਬਾ ਜੀਵਨ ਸਿੰਘ ਉੱਥੇ ਘਟੀ। ਇਸ ਘਟਨਾ ਦੇ ਦੌਰਾਨ ਬਹੁਤ ਸਾਰੇ ਗੁੰਡਾ ਅਨਸਰਾਂ ਨੇ ਇਕੱਠੇ ਹੋ ਕੇ ਆ ਜਿਹੜਾ ਇਸ ਨਗਰ ਦੇ ਅੱਠ ਘਰਾਂ ਨੂੰ ਆ ਜਿਹੜਾ ਜਲਾ ਕੇ ਤਬਾਹ ਕਰ ਦਿੱਤਾ। ਤੇ ਤਰਾਸਦੀ ਇਹ ਰਹੀ ਕਿ ਇੱਥੇ ਕਈ ਬਜ਼ੁਰਗਾਂ ਨੇ ਦਰਖਤਾਂ ਦੇ ਉੱਤੇ ਚੜ੍ਹ ਕੇ ਆ ਜਿਹੜੀ ਆਪਣੀ ਜਾਨ ਬਚਾਈ ਤੇ ਸਾਰੀ ਸਾਰੀ ਰਾਤ ਉਹ ਦਰਖਤਾਂ ਦੇ ਉੱਤੇ ਟੰਗੇ ਰਹੇ। ਬੱਚਿਆਂ ਦੇ ਨਾਲ ਇੱਥੋਂ ਤੀਕ ਤਰਾਸਦੀ ਰਹੀ ਹੈਗੀ ਆ ਕਿ ਉਹਨਾਂ ਦੀਆਂ ਕਾਪੀਆਂ ਕਿਤਾਬਾਂ ਤੱਕ ਵੀ ਆ ਜਿਹੜੀਆਂ ਉਹ ਛੱਡੀਆਂ ਨਹੀਂ ਗੀਆਂ। ਜਾਣੀ ਕਿ ਗੁੰਡਾਗਰਦੀ ਦਾ ਅੰਨ੍ਹਾ ਨਾਚ ਆ ਜਿਹੜਾ ਉਹ ਇਸ ਬਸਤੀ ਦੇ ਵਿੱਚ ਦੇਖਣ ਨੂੰ ਮਿਲਿਆ। ਤੇ ਜੇਕਰ ਦੇਖੀਏ, ਇਹ ਸਿਰਫ ਤੇ ਸਿਰਫ ਇੱਕ ਗੁੱਟ ਦੀ ਲੜਾਈ ਹੀ ਨਹੀਂ ਸੀਗੀ, ਸਗੋਂ ਇਸ ਦੇ ਪਿੱਛੇ ਆ ਜਿਹੜਾ ਇਸ ਤੋਂ ਬਾਅਦ ਪੂਰੇ ਦਾ ਪੂਰਾ ਸਿਆਸੀ ਮਾਹੌਲ ਵੀ ਭਖਿਆ, ਕਿਉਂਕਿ ਜਿਨ੍ਹਾਂ ਲੋਕਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ, ਪਿੰਡ ਦੇ ਸਰਪੰਚ ਤੋਂ ਲੈ ਕੇ ਤੇ ਇਸ ਏਰੀਏ ਦੇ ਐਮਐਲਏ ਤੱਕ ਆ ਜਿਹੜਾ ਉਹ ਉਹਨਾਂ ਦੀ ਪੁਸ਼ਤ ਪਨਾਹੀ ਕਰਦੇ ਹੋਏ ਨਜ਼ਰ ਆਏ। ਤੇ ਪਹਿਲਾਂ ਤਾਂ ਕਾਫੀ ਸਮਾਂ ਜਿਹੜਾ ਉਹ ਕੋਈ ਗ੍ਰਿਫਤਾਰੀ ਨਹੀਂ ਹੋਈ ਸੀਗੀ, ਪਰ ਹੁਣ ਆ ਜਿਹੜਾ ਕਾਫੀ ਲੋਕ ਆ ਜਿਹੜੇ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕਰ ਲਏ ਆ, ਕਿਉਂਕਿ ਜਥੇਬੰਦੀਆਂ ਨੇ ਆ ਜਿਹੜਾ ਉਹ ਐਲਾਨ ਕੀਤਾ ਸੀਗਾ ਤੇ ਕੱਲ੍ਹ ਨੂੰ ਵੀ 17 ਤਰੀਕ ਨੂੰ ਆ ਜਿਹੜਾ ਇੱਥੇ ਪ੍ਰੋਟੈਸਟ ਕੀਤਾ ਜਾਣਾ ਕਿ ਜੋ ਜੋ ਧਾਰਾਵਾਂ ਦੇ ਵਿੱਚ ਕਮੀ ਆ ਰਹੀ ਹੈਗੀ ਆ, ਉਹ ਵੀ ਧਾਰਾਵਾਂ ਲਾ ਕੇ ਆ ਜਿਹੜਾ ਦੋਸ਼ੀਆਂ ਨੂੰ ਬਣਦੀ ਸਜ਼ਾ ਜਿਹੜੀ ਉਹ ਦਿੱਤੀ ਜਾਣੀ ਚਾਹੀਦੀ ਹੈਗੀ ਆ। ਭਾਵੇਂ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਊਗੀ, ਪਰ ਗੱਲ ਇਹ ਹੈਗੀ ਆ ਕਿ ਇਹ ਪਰਿਵਾਰ ਜਿਨ੍ਹਾਂ ਦਾ ਸਾਰਾ ਕੁਝ ਤਬਾਹ ਕਰ ਦਿੱਤਾ ਗਿਆ, ਘੱਟੋ ਘੱਟ 20 ਸਾਲ ਆ ਜਿਹੜੇ ਇਹ ਪਰਿਵਾਰ ਪਿੱਛੇ ਚਲੇ ਗਏ ਹੈਗੇ। ਅੱਜ ਇਹਨਾਂ ਘਰਾਂ ਦਾ ਜਾਇਜ਼ਾ ਲੈਣ ਦੇ ਲਈ ਆਲ ਇੰਡੀਆ ਮਜ੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਤੇ ਇਸ ਤੋਂ ਇਲਾਵਾ ਹੋਰ ਜਥੇਬੰਦੀਆਂ ਦੇ ਆਗੂ ਆ ਜਿਹੜੇ ਉਹ ਇੱਥੇ ਪਹੁੰਚੇ ਹੈਗੇ ਆ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਜੀ ਫਤਿਹ।
ਪ੍ਰਧਾਨ ਜੀ, ਇਹ ਦੱਸਿਓ ਕਿ ਅੱਜ ਤੁਸੀਂ ਸਾਰੇ ਘਰਾਂ ਦਾ ਜਾਇਜ਼ਾ ਲਿਆ ਹੈਗਾ, ਕਿਸ ਤਰ੍ਹਾਂ ਦੇਖਦੇ ਹੈਗੇ ਇਸ ਘਟਨਾਕ੍ਰਮ ਨੂੰ? ਕਿਉਂਕਿ ਕਹਿੰਦੇ ਸੀਗੇ ਪੰਜਾਬ ਦੇ ਵਿੱਚ ਇੱਕ ਬਦਲਾਅ ਵਾਲੀ ਸਰਕਾਰ ਆ ਗਈ, ਕਿਉਂਕਿ ਦੇਖੋ ਜਦੋਂ ਬਦਲਾਅ ਆਇਆ ਸੀਗਾ ਸਟਾਰਟਿੰਗ ਦੇ ਵਿੱਚ ਹੀ ਸਿੱਧੂ ਮੂਸੇਵਾਲੇ ਤੋਂ ਬਾਅਦ ਜਿਹੜਾ ਇੱਥੇ ਕਬੱਡੀ ਖਿਡਾਰੀ ਦਾ ਕਤਲ ਹੋਇਆ, ਇਸ ਤੋਂ ਬਾਅਦ ਕਤਲੋ ਗਾਰਤ ਵੀ ਨਾਲ ਨਾਲ ਸ਼ੁਰੂ ਹੋਈ ਹੈਗੀ। ਇਹ ਸਾਰੇ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਬਹੁਤ ਵੱਡੀ ਘਟਨਾ ਹੈਗੀ ਆ। ਮੈਂ ਸਮਝਦਾ 1947 ਤੋਂ ਬਾਅਦ, 1984 ਤੋਂ ਬਾਅਦ ਜਿਹੜੀ ਸਭ ਤੋਂ ਵੱਡੀ ਘਟਨਾ ਪੰਜਾਬ ਦੇ ਵਿੱਚ ਵਾਪਰੀ ਹੈਗੀ ਆ, ਪਿੰਡ ਦਾਨ ਸਿੰਘ ਵਾਲਾ, ਬਸਤੀ ਬਾਬਾ ਜੀਵਨ ਸਿੰਘ ਦੇ ਵਿੱਚ, ਕਿ ਅੱਠ ਘਰਾਂ ਨੂੰ ਪੈਟਰੋਲ ਬੰਬਾਂ ਨਾਲ ਤਹਿਸ ਨਹਿਸ ਕਰ ਦਿੱਤਾ, ਪੰਜ ਪਰਿਵਾਰ ਦੇ ਮੈਂਬਰਾਂ ਨੂੰ ਵੱਢ ਟੁੱਕ ਕੇ ਹਸਪਤਾਲ ਪਹੁੰਚਾ ਦਿੱਤਾ। ਇੱਥੋਂ ਤੱਕ ਕਿ ਬੱਚਿਆਂ ਦੀਆਂ ਕਿਤਾਬਾਂ, ਕੱਪੜੇ, ਬਿਸਤਰੇ, ਮੰਜੇ, ਘਰ, ਪੱਖੇ, ਭਾਂਡੇ, ਕੁਛ ਵੀ ਨਹੀਂ ਛੱਡਿਆ ਉਹਨਾਂ ਨੇ। ਤਾਂ ਇਹ ਬਹੁਤ ਵੱਡੀ ਘਟਨਾ ਹੈਗੀ। ਇੱਥੋਂ ਇਹ ਜਿਹੜਾ ਹੈਗਾ ਜ਼ਾਹਰ ਹੁੰਦਾ ਹੈਗਾ ਕਿ ਇੱਥੇ ਕੋਈ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ, ਕੋਈ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਕੋਈ ਕਾਰਵਾਈ ਨਹੀਂ ਕਰ ਰਿਹਾ ਹੈਗਾ। ਜਿਹੜਾ ਐਮਐਲਏ ਹੈਗਾ ਜਾਂ ਇੱਥੋਂ ਦਾ ਮੌਜੂਦਾ ਸਰਪੰਚ ਹੈਗਾ, ਉਹ ਵੀ ਜਿਹੜਾ ਪੀੜਤ ਪਰਿਵਾਰਾਂ ਦੇ ਨਾਲ ਨਹੀਂ ਖੜ੍ਹਾ ਗਾ ਦੱਸਣ ਦੇ ਬਾਵਜੂਦ, ਸਗੋਂ ਜਿਹੜੇ ਦੋਸ਼ੀ ਹੈਗੇ ਆ ਉਹਨਾਂ ਦੀ ਪੁਸ਼ਤ ਪਨਾਹੀ ਜਿਹੜਾ ਹੈ ਕਰਦਾ ਹੋਇਆ ਨਜ਼ਰ ਆ ਰਿਹਾ ਹੈਗਾ। ਚਿੱਟਾ ਗਰੋਹ ਜਿਹੜਾ ਹੈਗਾ, ਦੱਸਣ ਅਨੁਸਾਰ ਪਰਿਵਾਰ ਦੇ ਕਿ ਲਗਭਗ ਚਾਰ ਕੁ ਜਿਹੜੇ ਇਸ ਪਿੰਡ ਦੇ ਲੋਕ ਹੈਗੇ ਆ ਜਿਨ੍ਹਾਂ ਨੂੰ ਅਸੀਂ ਵਰਜਿਆ ਸੀ ਚਿੱਟਾ ਨਾਂ ਵਿੱਚੋਂ, ਸਾਡੇ ਬੱਚੇ ਖਰਾਬ ਹੁੰਦੇ ਹੈਗੇ ਆ। ਨਾਲ ਲਗਭਗ 100-150 ਬੰਦਾ ਇਕੱਠੇ ਹੋ ਕੇ ਜਿਹੜਾ ਹੈਗਾ ਉਹਨਾਂ ਨੇ ਇਸ ਅੱਠ ਘਰਾਂ ਤੇ ਜਿਹੜਾ ਕਹਿਰ ਵਰਤਾਇਆ ਹੈਗਾ। ਮੈਂ ਸਮਝਦਾ ਹੈਗਾ ਕਿ ਇਹ ਬਹੁਤ ਘਿਨਾਉਣੀ ਤੇ ਵੱਡੀ ਜਿਹੜੀ ਹੈਗੀ ਆ ਕਾਰਵਾਈ ਉਹਨਾਂ ਨੇ ਕੀਤੀ ਹੈਗੀ ਆ, ਜਿਹੜੀ ਕਾਨੂੰਨ, ਸਰਕਾਰ, ਪੁਲਿਸ ਪ੍ਰਸ਼ਾਸਨ ਤੇ ਇਸ ਪਿੰਡ ਦਾ ਜਿਹੜਾ ਸਰਪੰਚ ਹੈਗਾ, ਪ੍ਰਬੰਧ ਹੈਗਾ, ਉਹਦੇ ਜਿਹੜਾ ਇੱਕ ਤਰ੍ਹਾਂ ਚੁਣੌਤੀ ਹੈਗੀ ਆ, ਉਹਨਾਂ ਨੂੰ ਜਿਹੜਾ ਹੈਗਾ ਇੱਕ ਤਰ੍ਹਾਂ ਦੇ ਨਾਲ ਬਹੁਤ ਇਹ ਕਾਲਾ ਜਿਹੜਾ ਹੈਗਾ ਅਧਿਆਇ ਲਿਖਿਆ ਗਿਆ ਹੈਗਾ। ਤਾਂ ਅਸੀਂ ਆਪਦੀ ਜਥੇਬੰਦੀ ਵੱਲੋਂ, ਆਲ ਇੰਡੀਆ ਮਜ੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਵੱਲੋਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਪੀੜਤ ਪਰਿਵਾਰਾਂ ਨੂੰ ਘੱਟੋ ਘੱਟ 25-25 ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾਵੇ। ਜਿਹੜੇ ਦੋਸ਼ੀ ਹੈਗੇ ਆ ਉਹਨਾਂ ਨੂੰ ਫੜ ਕੇ, ਉਹ ਭਾਵੇਂ ਪਿੰਡ ਦੇ ਹੈਗੇ ਆ ਜਾਂ ਨਾਲ ਦੇ ਪਿੰਡਾਂ ਦੇ ਹੈਗੇ ਆ, ਫੜ ਕੇ ਜਿਹੜਾ ਹੈਗਾ ਗ੍ਰਿਫਤਾਰ ਕਰਕੇ ਧਾਰਾਵਾਂ ਹੋਰ ਲੱਗੀਆਂ ਵੱਖ-ਵੱਖ, ਕਿਉਂਕਿ ਉਹ ਨਾਲ ਉਹਨਾਂ ਨੇ ਜਿਹੜਾ ਹੈਗਾ ਅੱਗਾਂ ਨਹੀਂ ਲਾਈਆਂ ਗਈਆਂ, ਨਾਲ ਜਿਹੜੇ ਸੋਨਾ ਵੀ ਲੈ ਕੇ ਗਏ ਹੈਗੇ ਆ, ਬੱਕਰੀਆਂ ਵੀ ਲੈ ਕੇ ਗਏ ਹੈਗੇ ਆ, ਪੈਸੇ ਵੀ ਕੱਢ ਕੇ ਲੈ ਕੇ ਗਏ ਹੈਗੇ ਆ, ਸਾਰੀਆਂ ਧਾਰਾਵਾਂ ਜੋੜ ਕੇ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਬਣਦੀ ਸਜ਼ਾ ਦਿੱਤੀ ਜਾਵੇ। ਤੇ ਨਾਲ ਇਹ ਜਿਹੜੇ ਪੀੜਤ ਪਰਿਵਾਰ ਹੈਗਾ ਜਿਹੜਾ ਅੱਜ ਵੀ ਜਿਹੜਾ ਹੈਗਾ ਦਰ ਦਰ ਧੱਕੇ ਖਾ ਰਿਹਾ ਹੈਗਾ, ਜਿਹੜਾ ਇਸ ਭਾਵਨਾ ਨਾਲ ਹੈਗਾ ਸਾਡੇ ਪਤਾ ਨਹੀਂ ਸਾਡੇ ਨਾਲ ਕੀ ਬਣੂਗਾ, ਉਹਨਾਂ ਦੀ ਸੁਰੱਖਿਆ ਕੀਤੀ ਜਾਵੇ। ਇੱਥੇ ਜਿਹੜੀ ਪੁਲਿਸ ਚੌਂਕੀ ਆ ਜਾਂ ਪੁਲਿਸ ਜਿਹੜਾ ਹੈਗਾ ਫੋਰਸ ਲਾਈ ਜਾਵੇ, ਤਾਂ ਜੋ ਜਿਹੜੇ ਪਰਿਵਾਰ ਹੈਗਾ ਮੁੜ ਜਿਹੜਾ ਹੈਗਾ ਸੁਰੱਖਿਆ ਦੇ ਵਿੱਚ ਆ ਕੇ ਆਪਦੀ ਜ਼ਿੰਦਗੀ ਬਸਰ ਕਰ ਸਕੇ।
ਸਾਡੇ ਨਾਲ ਬੀਬੀ ਅਮਰਜੀਤ ਕੌਰ ਜੀ ਵੀ ਮੌਜੂਦ ਨੇ। ਬੀਬੀ ਜੀ, ਇਹ ਦੱਸਿਓ ਕਿ ਇੱਕ ਔਰਤ ਆ ਜਿਹੜੀ ਆਪਣੇ ਘਰ ਨੂੰ ਬਣਾਉਣ ਦੇ ਲਈ ਸਾਰੀ ਜ਼ਿੰਦਗੀ ਲਾ ਦਿੰਦੀ ਆ, ਤੇ ਇਹਨਾਂ ਘਰਾਂ ਦੇ ਵਿੱਚ ਇੱਕ ਔਰਤ ਅਜਿਹੀ ਵੀ ਦੇਖਣ ਨੂੰ ਮਿਲੀ ਆ ਜਿਹੜੀ ਔਰਤ ਨੇ ਆਪਣੀ ਧੀ ਦੇ ਲਈ ਆ ਜਿਹੜਾ ਦਾਜ ਜੋੜਿਆ ਸੀਗਾ, ਪਰ ਦਰਿੰਦਿਆਂ ਨੇ ਆ ਜਿਹੜਾ ਉਹ ਦਾਜ ਵੀ ਆ ਜਿਹੜਾ ਸਾੜ ਕੇ ਸੁਆਹ ਕਰਤਾ। ਤੁਸੀਂ ਐਜ ਏ ਔਰਤ ਹੋਣ ਦੇ ਨਾਤੇ ਇਸ ਘਟਨਾ ਨੂੰ ਕਿਵੇਂ ਦੇਖਦੇ ਹੋ?
ਮੈਂ ਇਸ ਘਟਨਾ ਨੂੰ ਬਹੁਤ ਹੀ ਪੰਜਾਬ ਦੇ ਵਿੱਚ ਦਿਲ ਦਹਿਲਾਉਣ ਵਾਲੀ ਤੇ ਦੁਖਦਾਈ ਘਟਨਾ ਹੈ। ਤਾਂ ਜਦ ਅਸੀਂ ਬੀਬੀ ਨੂੰ ਮਿਲੇ ਆ ਕਿ ਇਸ ਘਰ ਦੀ ਜਿਹੜੀ ਬੀਬੀ ਆ ਉਸ ਨੂੰ ਮਿਲੇ ਆ, ਤਾਂ ਉਹਨੇ ਰੋਂਦਿਆਂ ਦੱਸਿਆ ਕਿ ਮੇਰੀ ਛੋਟੀ ਜੀ ਬੱਚੀ ਆ, ਤਾਂ ਮੈਂ ਉਹਦੇ ਵਾਸਤੇ ਥੋੜਾ ਥੋੜਾ, ਜਿਵੇਂ ਗਰੀਬ ਘਰਾਂ ਦੀਆਂ ਔਰਤਾਂ ਮਤਲਬ ਕਿ ਕਿਤੇ ਖੇਸ ਬਣਾ ਲਿਆ, ਕਿਤੇ ਦਰੀ ਬਣਾ ਲਈ, ਕਿਤੇ ਰਜਾਈ ਦਾ ਚੰਦਾ ਲੈ ਲਿਆ, ਇਸ ਤਰ੍ਹਾਂ ਉਹ ਛੋਟਾ ਛੋਟਾ ਸਮਾਨ ਆਪਣੀ ਬੱਚੀ ਵਾਸਤੇ ਬਣਾ ਕੇ ਉਹਨੇ ਪੇਟੀ ਵਿੱਚ ਰੱਖਿਆ ਸੀ ਤੇ ਦਰਿੰਦਿਆਂ ਨੇ ਉਹ ਵੀ ਸਾੜ ਦਿੱਤਾ। ਤਾਂ ਇਸ ਘਰ ਦਾ ਮਾਲਕ ਮੈਂ ਵੀਡੀਓ 'ਚ ਦੇਖਿਆ ਸੀ, ਕਹਿ ਰਿਹਾ ਸੀ ਕਿ ਮੈਂ ਆਪਦੀਆਂ ਪੋਤੀਆਂ ਵਾਸਤੇ ਕਿ 10,000 ਰੁਪਇਆ ਵੀ ਸੀਗਾ, ਉਹ ਵੀ ਲੈ ਗਏ ਕੱਢ ਕੇ ਜਾਂ ਵਿੱਚ ਸੜ ਗਿਆ। ਤਾਂ ਦੇਖੋ, ਬਹੁਤ ਹੀ ਅਤਿ ਨਿੰਦਣਯੋਗ ਘਟਨਾ ਦਾਨ ਸਿੰਘ ਵਾਲਾ ਵਿਖੇ ਵਾਪਰੀ ਆ। ਤੇ ਦੇਖੋ, ਪੁਲਿਸ ਪ੍ਰਸ਼ਾਸਨ ਸੁੱਤਾ ਪਿਆ, ਸਾਡੀ ਸਰਕਾਰ ਸੁੱਤੀ ਪਈ ਆ, ਕਿਸੇ ਨੇ ਆ ਕੇ ਇੱਥੇ ਸਾਰ ਨਹੀਂ ਲਈ, ਕਿਸੇ ਨੇ ਇਹਨਾਂ ਦਾ ਦੁੱਖ ਦਰਦ ਨਹੀਂ ਜਾਣਿਆ। ਜਿਹੜੇ ਕਿ ਅੱਜ ਠੰਡ ਦਾ ਮਹੀਨਾ ਹੈ ਤੇ ਉਹਨਾਂ ਕੋਲ ਕੋਈ ਦਰੀ, ਆਪਣਾ ਰਜ਼ਾਈ ਕੰਬਲ ਵੀ ਹੈ ਨਹੀਂ ਉੱਤੇ ਲੈਣ ਨੂੰ। ਤਾਂ ਕੀ ਅਸੀਂ ਮਤਲਬ ਕਿ ਕੀ ਕਹਾਂਗੇ ਕਿ ਅਸੀਂ ਇੱਕ ਆਜ਼ਾਦ ਦੇਸ਼ ਦੇ ਹੈਗੇ ਆ, ਵਸਿੰਦੇ ਆ, ਅਸੀਂ ਆਜ਼ਾਦ ਦੇਸ਼ ਦੇ ਵਸਿੰਦੇ ਆ। ਜੋ 47 ਵਿੱਚ ਹੋਇਆ, ਜੋ 84 ਵਿੱਚ ਹੋਇਆ, ਅੱਜ ਉਹ ਪੰਜਾਬ ਦੇ ਵਿੱਚ ਦਾਨ ਸਿੰਘ ਵਾਲਾ ਵਿਖੇ ਵੀ ਹੋ ਗਿਆ। ਉਸ ਸਮੇਂ ਦੀ ਸਾਨੂੰ ਯਾਦ ਦਵਾ ਦਿੱਤੀ ਆ ਦਾਨ ਸਿੰਘ ਵਾਲਾ ਕਾਂਡ ਨੇ। ਤਾਂ ਇੱਥੇ ਮਤਲਬ ਕਿ ਮੈਂ ਜਿਹੜਾ ਦੇਖਦੀ ਹਾਂ ਕਿ ਜਿਹੜੇ ਪਿੰਡ ਵਾਲੇ ਦੱਸ ਰਹੇ ਨੇ ਜਾਂ ਕੁਝ ਸਾਡੇ ਵਿੱਦਿਆ ਭਲਾਈ ਦੇ ਆਏ ਨੇ, ਆਪਣੇ ਵਿੱਦਿਆ ਭਲਾਈ ਜਥੇਬੰਦੀ ਤੋਂ ਆਏ ਨੇ ਸਤਿਕਾਰਯੋਗ ਬਾਈ ਜੀ ਚੰਦ ਸਿੰਘ ਹੋਰੀ, ਉਹਨਾਂ ਨੇ ਦੱਸਿਆ ਕਿ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਤਾਂ ਉਹਨਾਂ ਨੇ ਕਿਹਾ ਕਿ ਉਹ ਮੁੰਡਾ ਜਿਹਨੇ ਇਹ ਸਾਰੀ ਵਾਰਦਾਤ ਕੀਤੀ ਆ, ਉਹ ਡਰਿਆ ਤੇ ਸਹਿਮਿਆ ਹੋਇਆ। ਤਾਂ ਮੈਂ ਐਸਐਸਪੀ ਸਾਹਿਬ ਨੂੰ ਪੁੱਛਣਾ ਚਾਹੁੰਦੀ ਆ ਕਿ ਉਸਨੇ 8 ਘਰਾਂ ਨੂੰ ਅੱਗ ਲਾਉਂਦਿਆਂ ਉਹਨੂੰ ਡਰ ਨਹੀਂ ਲੱਗਿਆ? ਉਹਨੇ 5-4 ਬੰਦੇ ਫੱਟੜ ਕਰ ਦਿੱਤੇ, ਘਰਾਂ ਦੇ ਘਰ ਸਾੜ ਦਿੱਤੇ, ਉਹਨੂੰ ਉਦੋਂ ਡਰ ਨਹੀਂ ਲੱਗਿਆ? ਤਾਂ ਜਿਹੜਾ ਪਿੰਡ ਦਾ ਸਰਪੰਚ ਹੈ, ਐਮਐਲਏ ਆ, ਪੁਲਿਸ ਹੈ, ਸਾਰੇ ਮਤਲਬ ਕਿ ਉਸ ਬੰਦੇ ਦਾ ਜਿਹੜੀ ਦੋਸ਼ੀ ਧਿਰ ਆ ਉਹਦਾ ਪੱਖ ਲੈ ਰਹੇ ਆ, ਨਾ ਕਿ ਜਿਹੜੇ ਮਤਲਬ ਕਿ ਪੀੜਤ ਹੈ ਉਹਨਾਂ ਦਾ ਪੱਖ ਨਹੀਂ ਲੈ ਰਹੇ। ਤਾਂ ਇਹ ਕਿੱਥੇ ਲਿਖਿਆ ਤੇ ਕੀ ਹੋਊਗਾ ਸਾਡੇ ਪੰਜਾਬ ਦਾ ਹਾਲ ਤੇ ਕੀ ਹੋਊਗਾ ਸਾਡੇ ਲੋਕਾਂ ਦਾ ਹਾਲ? ਤੁਸੀਂ ਦੇਖ ਰਹੇ ਹੋ ਕਿ ਘਰ ਬਿਲਕੁਲ ਕਿੰਨਾ ਚਿਰ ਲੱਗਿਆ ਹੋਏਗਾ, ਜਿਹੜਾ ਇੱਕ ਘਰ ਉਹ ਲੈਂਟਰ ਭੰਨਿਆ, ਘਣਾ ਨਾ ਭੰਨਿਆ, ਤਾਂ ਕਿੰਨਾ ਚਿਰ ਲੱਗਿਆ ਹੋਊਗਾ ਤੇ ਕਿੰਨਾ ਕੁ ਦੂਰ ਹੈ ਇੱਥੋਂ ਨਹੀਂਆਂ ਵਾਲਾ ਥਾਣਾ, ਕੀ ਪੁਲਿਸ ਪਹੁੰਚ ਨਹੀਂ ਸੀ ਸਕਦੀ? ਤਾਂ ਫਿਰ ਇੱਥੋਂ ਮਤਲਬ ਕਿ ਸਾਫ਼ ਜ਼ਾਹਰ ਹੁੰਦਾ ਕਿ ਪੁਲਿਸ ਪ੍ਰਸ਼ਾਸਨ ਰਲਿਆ ਹੋਇਆ ਉਹਨਾਂ ਦੇ ਨਾਲ, ਜਾਂ ਕਹਿ ਲਓ ਕਿ ਭਗਵੰਤ ਮਾਨ ਨੇ ਕਿਹਾ ਸੀ ਕਿ ਮੈਂ 1 ਮਹੀਨੇ ਦੇ ਵਿੱਚ ਨਸ਼ਾ ਬੰਦ ਕਰ ਦਿਆਂਗਾ, ਚਿੱਟਾ ਬੰਦ ਕਰ ਦਿਆਂਗਾ, ਤੇ ਹੁਣ ਜ਼ਾਹਰ ਹੋ ਰਿਹਾ ਕਿ ਇਹਦੀ ਪੁਲਿਸ ਚਿੱਟਾ ਵਿਕਾ ਰਹੀ ਆ। ਪਿੰਡਾਂ ਦੇ ਵਿੱਚ ਇਹਦੀ ਪੁਲਿਸ ਨਸ਼ਾ ਵਿਕਾ ਰਹੀ ਆ, ਚਿੱਟਾ ਵਿਕਾ ਰਹੀ ਆ, ਤਾਂ ਤਾਂ ਹੀ ਉਹ ਪੁਲਿਸ ਮਤਲਬ ਕਿ ਚਿੱਟਾ ਵੇਚਣ ਵਾਲਿਆਂ ਦਾ ਪੱਖ ਲੈ ਰਿਹਾ ਪੁਲਿਸ ਪ੍ਰਸ਼ਾਸਨ। ਤਾਂ ਇਹ ਅਤ ਮੰਦਭਾਗੀ ਘਟਨਾ ਤੇ ਸਰਕਾਰ ਆ ਜਿਹੜੀ ਸਾਡੇ ਅੱਜ ਮੌਜੂਦਾ ਸਰਕਾਰ ਹੈ, ਸਰਕਾਰਾਂ ਬਹੁਤ ਹੋ ਹੋ ਕੇ ਚਲੀਆਂ ਗਈਆਂ, ਕਦੇ ਕੋਈ ਇਸ ਤਰ੍ਹਾਂ ਦੀ ਘਟਨਾ ਨਹੀਂ ਸੀ ਵਾਪਰੀ ਜੋ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਵਾਪਰੀ ਆ ਤੇ ਸਾਡੇ ਗਰੀਬ ਭਾਈਚਾਰੇ ਤੇ ਅਤਿਆਚਾਰ ਐਡਾ ਕੁ ਜਿਹੜਾ ਮਤਲਬ ਕਿ ਸੁਣਨਾ ਤੇ ਦੇਖਣਾ ਬਾਹਰ ਹੈ। ਤਾਂ ਮੈਂ ਮਤਲਬ ਕਿ ਦੁਬਾਰਾ ਫੇਰ ਸਰਦਾਰ ਭਗਵੰਤ ਸਿੰਘ ਮਾਨ, ਜੋ ਸਾਡੇ ਸਤਿਕਾਰਯੋਗ ਸੀਐਮ ਸਾਹਿਬ ਨੇ, ਮੈਂ ਉਹਨਾਂ ਨੂੰ ਅਪੀਲ ਕਰਦੀ ਹਾਂ ਕਿ ਭਾਈ ਕਿੱਥੇ ਸੁੱਤਾ ਏ? ਪੰਜਾਬ ਦਾ ਹਾਕਮ ਏ, ਪੰਜਾਬ ਦਾ ਰਾਜਾ ਏ, ਤੈਨੂੰ ਇਹਨਾਂ ਗਰੀਬਾਂ ਨੇ ਵੋਟਾਂ ਪਾ ਕੇ ਤੁਹਾਡੀ ਸਰਕਾਰ ਬਣਾਈ ਆ। ਕੀ ਤੇਰਾ ਇੱਥੇ ਸਾਰ ਲੈਣ ਦਾ ਸਮਾਂ ਨਹੀਂ ਲੱਗਿਆ? ਇਹਨਾਂ ਲੋਕਾਂ ਨੂੰ ਆ ਕੇ ਦੇਖਣ ਦਾ ਸਮਾਂ ਨਹੀਂ ਮਿਲਿਆ ਤੈਨੂੰ? ਤੇਰਾ ਐਮਐਲਏ ਆ ਕੇ ਇੱਥੇ, ਐਮਐਲਏ ਦਾ ਮੁੰਡਾ ਆ ਕੇ ਇੱਥੇ ਹੋਰ ਗੱਲਾਂ ਕਰ ਰਹੇ ਆ। ਕੀ ਇਹ ਰੋਹਬ ਮਾਰਦੇ ਆ ਇੱਥੇ ਆ ਕੇ? ਕੀ ਇਹ ਮਤਲਬ ਕਿ ਸਹੀ ਨੇ? ਇਹ ਸਾਰਾ ਕੁਝ ਸਹੀ ਆ? ਤਾਂ ਮੈਂ ਇਸ ਘਟਨਾ ਦੀ ਫੇਰ ਮਤਲਬ ਕਿ ਮੈਂ ਅਤੀ ਮਤਲਬ ਕਿ ਸ਼ਬਦਾਂ ਵਿੱਚ ਮੈਂ ਨਿੰਦਿਆ ਕਰਦੀ ਹਾਂ। ਤਾਂ ਮੈਂ ਅਪੀਲ ਕਰਦੀ ਹਾਂ ਪੁਲਿਸ ਪ੍ਰਸ਼ਾਸਨ ਨੂੰ ਵੀ, ਅਗਰ ਤੁਸੀਂ ਇਹਨਾਂ ਤੇ ਜਿਹੜੇ ਮਤਲਬ ਕਿ ਦੋਸ਼ੀਆਂ ਨੇ ਇਹ ਕਾਂਡ ਕੀਤਾ, ਉਹਨਾਂ ਤੇ ਠੋਸ ਕਾਰਵਾਈ ਨਹੀਂ ਕੀਤੀ, ਤਾਂ ਅਸੀਂ ਮਤਲਬ ਕਿ ਸਾਰੀਆਂ ਜਥੇਬੰਦੀਆਂ ਰਲ ਕੇ ਅਸੀਂ ਕੋਈ ਵੱਡਾ ਐਕਸ਼ਨ ਲਵਾਂਗੇ, ਕਿਉਂਕਿ ਇਸ ਤਰ੍ਹਾਂ ਸਾਡੇ ਭਾਈਚਾਰੇ ਤੇ ਤਾਂ ਪਹਿਲਾਂ ਵੀ ਬਹੁਤ ਧੱਕਾ ਹੋ ਰਿਹਾ ਤੇ ਇਹ ਹੁਣ ਬਰਦਾਸ਼ਤ ਤੋਂ ਬਾਹਰ ਹੈ। ਤੇ ਸਾਡੇ ਬੱਚੇ ਔਰ ਸਾਡੇ ਨੌਜਵਾਨ, ਸਾਡੇ ਬੱਚੇ, ਸਾਡੀਆਂ ਬੀਬੀਆਂ, ਅਸੀਂ ਸਾਰੇ ਸੜਕਾਂ ਤੇ ਉਤਰ ਆਵਾਂਗੇ, ਜਿੰਨਾ ਮਜ੍ਹਬੀ ਸਿੱਖ ਭਾਈਚਾਰਾ ਹੈ।